लाजू मारे कमा चोड़ ਬਾਦ ਨੂੰ ਜੇਕਰ ਵੀ ਆਪជា ਬਦਲੀ ਹੈ ਆਪ ਜੀ ਸਰਪੰਨਾਦ ਜੀ ਅਵਤਾਰ ਸੇਖੜੀ ਈਓ ਰਾਜਪੁਰਾ ਸਰਪੰਨ ਜੀ ਜਿਹੜੇ ਪ੍ਰੋਪਰਟੀ ਜ਼ਬਤ ਕਰੀ ਉਹ ਨਹੀਂ ਜਾਣਦਾ ਇਹ ਪ੍ਰੋਪਰਟੀ ਜ਼ਬਤ ਨਹੀਂ ਕੀਤੀ ਪ੍ਰੋਪਰਟੀ ਸੀਲਿੰਗ ਕੀਤੀ ਹੈ ਮਿਊਸਪਲ ਕਾਉਂਸਲ ਦੀ ਹਦੂਦ ਨਾਲ ਰਾਜਪੁਰਾ ਸ਼ਹਿਰ ਵਿੱਚ ਪ੍ਰੋਪਰਟੀ ਟੈਕਸ ਲਾਗੂ ਹੈ ਜਿਹੜੇ ਵਿਅਕਤੀ ਇਹਨਾਂ ਨੇ ਪ੍ਰੋਪਰਟੀ ਟੈਕਸ 31 ਮਾਰਚ ਤੱਕ ਨਗਰ ਕੌਂਸਲ પાસે ਜਮ੍ਹਾਂ ਕਰਾਇਆ ਜਾਣਾ ਹੈ ਜਿਹੜੇ ਬੰਦੇ ਪ੍ਰੋਪਰਟੀ ਟੈਕਸ ਨਹੀਂ ਪੇ ਕਰ ਰਹੇ ਜਿਹੜੇ ਮਿਊਸਿਪੈਲਿਟੀਅਲ ਡਿਫਾਲਟਰ ਹੈ ਉਹਨਾਂ ਨੂੰ ਕੌਂਸਲ ਵੱਲੋਂ ਤਿੰਨ ਨੋਟਿਸ ਜਾਰੀ ਜਾ ਚੁੱਕੇ ਹੈ ਨੋਟਿਸ ਜਾਣ ਦੇ ਬਾਵਜੂਦ ਵੀ ਜਿਹੜੇ ਬੰਦੇ ਟੈਕਸ ਜਮ੍ਹਾਂ ਨਹੀਂ ਕਰਦੇ ਤੇ ਸਾਡੇ ਐਕਟ ਵਿੱਚ ਸਾਡੇ ਨਿਯਮਾਂ ਵਿੱਚ ਪ੍ਰੋਵੀਜ਼ਨ ਹੈ ਕਿ ਅਸੀਂ 50 ਮਿਊਸਪਲੈਟ ਮਿਸ 11 ਦੀ ਧਾਰਾ 81 ਸਿੱਦੇ ਤੈਤ ਰਿਕਵਰੀ ਪ੍ਰੋਪਰਟੀ ਸੀਲ ਕਰਤੇ ਅਟੈਚ ਕਰਕੇ ਕਰ ਸਕਦੇ ਹਾਂ ਅਸੀਂ ਉਹ ਪ੍ਰਕਿਰਿਆ ਕਾਰਵਾਈ ਕੀਤੀ ਅੱਜ ਸਰ ਜਿਹੜੀ ਪ੍ਰੋਪਰਟੀ ਦੇ ਕਿੰਨੇ ਕਮਾਊਂਡ ਤੱਕ ਰਜਿਸਟਰ ਹੋਏ ਅੱਜ 6 ਪ੍ਰੋਪਰਟੀਆਂ ਸੀਲ ਕੀਤੀਆਂ 13 ਲੱਖ ਅਮਾਊਂਟ ਬਣਦੀ ਸੀ ਉਹਨਾਂ ਵਿੱਚੋਂ 2 ਜਿਹੜੇ ਡਿਫਾਲਟਰ ਸੀ ਉਹਨਾਂ ਨੇ ਮੋਕੇ ਤੇ 2 ਲੱਖ 35 ਹਰ ਰੁਪਏ ਸਾਨੂੰ ਦੇ ਦਿੱਤੇ ਤੇ ਉਹਨਾਂ ਦੀ ਅਸੀਂ ਨੋਟਿਸ ਧਾਕੇ ਕਿੰਨੇ ਤੋਂ ਸੇਲਿੰਗ ਜਿਹੜੇ ਪ੍ਰੋਪਰਟੀ ਦੀ ਹੈ ਟੋਟਲ 11 ਪ੍ਰੋਪਰਟੀਆਂ ਦੇ ਤੱਕ ਅਸੀਂ ਸੀਲ ਕਰ ਚੁੱਕੇ ਵੇ ਅਸੀਂ 20 15 9 ਬੰਦਿਆਂ ਨੂੰ ਨੋਟਸ ਕੱਢੇ ਸੀ 24 ਬੰਦੇ ਲਗਭਗ 16 ਲੱਖ ਰੁਪਏ ਤੱਕ ਸਾਡੇ ਕੋਲ ਰਿਕਵਰੀ ਕਰਾ ਚੁੱਕੇ ਬਾਕੀ ਕਰਵਾ ਰਹੇ ਜੀ ਸਰ ਆਪਣਾ ਨਾਮ ਹੈ ਮੈਂ ਬਲਵਿੰਦਰ ਸਿੰਘ ਸਬਡੈਂਟ ਨਗਰ ਕੌਂਸਲ ਰਾਜਪੁਰਾ ਅੱਜ ਜਿਹੜੇ ਅੱਜ ਸੀਲ ਪ੍ਰੋਪਰਟੀ ਟੈਕਸ ਦੇ ਕੋਈ ਸੀਲ ਕਰੀ ਦੁਕਾਨਾਂ ਉਹਦੇ ਵਿੱਚ ਆ ਗਏ ਸਰ ਤੁਸੀਂ ਜੋ ਇਹ ਸਾਮਿਲ ਦਸਤਾਵਰ ਤੁਹਾਨੂੰ ਜਾਣਕਾਰੀ ਦਿੱਤੀ ਆ ਉਹ ਮੇਰੇ ਵੱਲੋਂ ਪ੍ਰੋਪਰਟੀ ਸੀਲ ਕੀਤੀਆਂ ਗਈਆਂ ਅਤੇ ਦੋ ਪ੍ਰੋਪਰਟੀਆਂ ਵੱਲੋਂ 235000 ਰੁਪਏ ਮੌਕੇ ਤੇ ਜਮ੍ਹਾਂ ਕਰਾਇਆ ਗਿਆ ਮੈਂ ਸ਼ਹਿਰੀ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਬਣਦਾ ਪ੍ਰਾਪਰਟੀ ਟੈਕਸ 31 ਮਾਰਚ ਤੱਕ ਦਾਫਤਰ ਨਗਰ ਕੌਂਸਲ ਨੂੰ ਵਿਖੇ ਜਮ੍ਹਾਂ ਕਰਵਾਇਆ ਜਾਵੇ 31 ਮਾਰਚ ਤੱਕ ਦਫ਼ਤਰ ਲਗਾਤਾਰ ਸੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹਿਣਗੇ